ਅੱਜ ਆਪਾਂ ਗੱਲ ਕਰਨੀ ਆ ਵੀਰੋ ਸੇਵਾ। ਸਤਿਗੁਰ ਕੀ ਸੇਵਾ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਦੇਖੋ, ਗੁਰੂ ਸਾਹਿਬ ਨੇ ਸਾਨੂੰ ਸੇਵਾ ਦੱਸੀ ਹੈ। ਸੇਵਾ ਉਹ ਸਫਲੀ ਹੈ ਜਿਹੜੀ ਸੇਵਾ ਨੂੰ ਸਤਿਗੁਰੂ ਦਾ ਮਨ ਮੰਨਦਾ ਹੈ। ਹੁਣ ਸਤਿਗੁਰੂ ਦਾ ਮਨ ਕੀ ਹੈ? ਮਨ ਕੀ ਹੁੰਦਾ? ਇੱਕ ਵਿਚਾਰ। ਹੁਣ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਬਾਣੀ ਹੈ, ਸਾਡੇ ਸਤਿਗੁਰ ਦਾ ਮਨ ਹੈ। ਜੇ ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਸੇਵਾ ਦੀ ਸਾਨੂੰ ਆਗਿਆ ਦਿੰਦੀ ਹੈ, ਜੇ ਅਸੀਂ ਉਹ ਕਰਦੇ ਹਾਂ, ਉਵੇਂ ਕਰਦੇ ਹਾਂ ਤਾਂ ਸਫਲ ਹੈ, ਤਾਂ ਪਾਪ ਕਸਮਲ ਜਿਹੜੇ ਸਾਡੇ ਵਿੱਚ ਵਿਕਾਰ ਨੇ, ਅਵਗਣ ਨੇ, ਬੁਰਾਈਆਂ ਨੇ, ਭੰਨੀਆਂ ਜਾਣਗੀਆਂ, ਕੱਟੇ ਜਾਣਗੇ। ਹਾਂ, ਜੇਕਰ ਆਪਾਂ ਸਤਿਗੁਰੂ ਤੋਂ ਬਿਨਾਂ ਆਪਾਂ ਆਪਣੇ ਤੌਰ 'ਤੇ ਸੇਵਾ ਕਰ ਰਹੇ ਹਾਂ, ਜਿਵੇਂ ਅੱਜ ਸਾਡੇ ਸਮਾਜ ਦੇ ਵਿੱਚ ਬਹੁਤੀ ਅਸੀਂ ਆਪਣੇ ਤੌਰ 'ਤੇ ਸੇਵਾ ਆਪ ਕਰਦੇ ਹਾਂ, ਤਾਂ ਹੀ ਬੜੇ ਅਡੰਬਰ ਡਰਾਮੇ ਵੱਧ ਗਏ ਆ। ਅਸੀਂ ਉਹ ਸੇਵਾ ਜ਼ਿਆਦਾ ਕਰਦੇ ਹਾਂ ਜਿਹੜੀ ਲੋਕਾਂ ਨੂੰ ਦਿਸਦੀ ਆ, ਨਜ਼ਰ ਆਵੇ ਵੀ ਲੋਕ ਕਹਿਣ। ਅਸੀਂ ਉਹ ਸੇਵਾ ਨਹੀਂ ਕਰਨੀ ਚਾਹੁੰਦੇ ਜੋ ਗੁਰੂ ਦੀ ਨਜ਼ਰ 'ਚ ਪ੍ਰਵਾਨ ਹੋਵੇ, ਜਿਹੜੀ ਗੁਰੂ ਕਹਿੰਦਾ। ਅਸੀਂ ਉਹ ਕਰਦੇ ਹਾਂ ਵੀ ਲੋਕ ਹੀ ਕਹਿਣ ਵਾਹ ਵਾਹ ਵਾਹ, ਇਹ ਤਾਂ ਬੜੇ ਬੰਦੇ ਆ, ਸ਼ਰਧਾਲੂ ਆ। ਉਹਦੇ ਵਾਸਤੇ ਅਸੀਂ ਫਿਰ ਬੜੇ ਅਡੰਬਰ ਚਲਾਏ ਹੋਏ ਆ। ਜੇ ਆਪਾਂ ਗਿਣਤੀ ਕਰੀਏ ਤਾਂ ਟਾਈਮ ਸਮਾਂ ਬਹੁਤ ਲੱਗ ਜਾਣਾ, ਕਿਉਂ ਉਹਦੇ ਵਿੱਚ ਹੀ ਸਾਰੇ ਕਰਮਕਾਂਡ ਇੱਥੋਂ ਹੀ ਆਰੰਭ ਹੋਏ ਆ। ਅੱਜ ਤੁਸੀਂ ਦੇਖਿਓ ਨਵੇਂ ਹੁਣ ਕੰਮ ਜਿਹੜੇ ਸ਼ੁਰੂ ਹੋਏ ਆ। ਪਹਿਲਾਂ ਕੀ ਹੁੰਦਾ ਸੀ? ਪੰਜ ਸਿੰਘ ਹੁੰਦੇ ਸੀ, ਜ਼ਰੂਰੀ ਆ, ਜਾਂਦੇ ਸੀ। ਹੁਣ ਕੀ ਹੋ ਗਿਆ? ਹੁਣ ਦੇਖੋ ਅਸੀਂ ਕਲੀ ਪਾਉਣ ਵਾਲੀ ਕੰਮ ਤੋਰਿਆ ਹੋਇਆ ਵੀ ਕਲੀ ਪਾਈ ਇੱਥੋਂ ਲੈ ਕੇ ਐਂ ਜਾਣਾ, ਐਂ ਜਾਣਾ। ਠੀਕ ਹੈ, ਸਫਾਈ ਜ਼ਰੂਰੀ ਹੈ, ਝਾੜੂ ਲਾਇਆ ਜਾਵੇ। ਅੱਛਾ, ਉਹ ਤੋਂ ਅੱਗੇ ਹੋਰ ਕੀ ਵੱਧ ਗਿਆ? ਮੈਟ ਵਿਛਾਉਣ ਲੱਗ ਗਏ ਥੱਲੇ, ਮੈਟ ਚੱਕ ਲਿਆ, ਗਾਹਾਂ ਵਿਛਾ ਲਿਆ ਧੁਰ ਤੱਕ। ਇਹ ਸਿਰਫ ਪਤਾ ਕੀ ਹੈ? ਇਹ ਅਸੀਂ ਆਪਣੇ ਤੌਰ 'ਤੇ ਅਡੰਬਰ ਤਿਆਰ ਕੀਤੇ ਹੋਏ ਆ। ਇਹ ਅਸੀਂ ਆਪਣੇ ਆਪ ਦੇ ਮਨ ਨੂੰ ਧਰਵਾਸਾ ਦੇਣ ਵਾਸਤੇ ਅਡੰਬਰ ਤਿਆਰ ਕੀਤੇ ਹੋਏ। ਇਹਨੂੰ ਅਸੀਂ ਇੰਨਾ ਹੀ ਕਹਿ ਸਕਦੇ ਹਾਂ ਵੀ ਇਹ ਗੁਰੂ ਦੀ ਸੇਵਾ ਨਹੀਂ, ਇਹ ਸਾਡੀ ਹਉਮੈ ਦੀ ਸੇਵਾ, ਉਹਨੂੰ ਅਸੀਂ ਖੁਰਾਕ ਦੇ ਰਹੇ ਹਾਂ। ਹੁਣ ਜਿਹੜੀ ਗੁਰੂ ਦੀ ਸੇਵਾ ਹੈ, ਉਹ ਤਾਂ ਅਸੀਂ ਗੁਰੂ ਤੋਂ ਪੁੱਛ ਕੇ ਕਰਨੀ ਹੈ ਨਾ, ਜਿਹੜੀ ਗੁਰੂ ਦੀ ਸੇਵਾ। ਹੁਣ ਇਹਦੇ ਕਰਮਕਾਂਡਾਂ ਦੇ ਵਿੱਚ ਹੀ ਫਿਰ ਇਹ ਤਾਂ ਵਧਾ ਵਧਾ ਕੇ ਅਸੀਂ, ਤੁਸੀਂ ਦੇਖ ਲਓ, ਜਿਹੜੇ ਸਮੁ ਖਾਰੇ ਸਮੁੰਦਰ ਤੋਂ ਸਾਨੂੰ ਗੁਰੂ ਸਾਹਿਬਾਂ ਨੇ ਕੱਢਿਆ ਸੀ, ਅਸੀਂ ਉਸੇ 'ਚ ਫੇਰ ਡਿੱਗ ਪਏ ਹਾਂ।
ਹੁਣ ਜਿਹੜੀ ਗੁਰੂ ਦੀ ਸੇਵਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਲੀਅਰ ਕੀਤੀ ਹੈ। ਗੁਰੂ ਸਾਹਿਬ ਆਪ ਖੁਦ ਦੱਸ ਰਹੇ ਆ, ਜਿੱਥੋਂ ਆਪਾਂ ਆਰੰਭ ਕੀਤਾ ਹੈ ਵੀ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਹੁਣ ਚਿੱਤ ਸਾਡਾ ਜਿਹੜਾ ਉਹ ਲੱਗਿਆ ਸੈਂਟਾਂ 'ਚ, ਮਹਿੰਗੇ ਰੁਮਾਲਿਆਂ 'ਚ, ਸਾਡਾ ਚਿੱਤ ਲੱਗਿਆ ਹੋਇਆ ਕਲੀ 'ਚ, ਸਾਡਾ ਚਿੱਤ ਲੱਗਿਆ ਮੈਟ ਵਸਾਉਣ 'ਚ, ਵੀ ਲੋਕ ਕਹਿਣਗੇ ਆਹ ਬੜਾ ਬੰਦਾ। ਇਹਦੇ ਨਾਲ ਪਤਾ ਕੀ ਆ, ਇਹਦੇ ਨਾਲ ਅਸੀਂ ਸਮਾਜ ਨੂੰ, ਲੋਕਾਂ ਨੂੰ ਬਾਣੀ ਤੋਂ ਦੂਰ ਕਰ ਰਹੇ ਵੀ ਬਾਣੀ ਕੋਈ ਪੜ੍ਹੇ ਨਾ। ਕਿਉਂ ਹਰ ਇੱਕ ਇਨਸਾਨ ਦੇ ਅੰਦਰ ਇਹ ਨਹੀਂ ਹੈ ਵੀ ਗੁਰਬਾਣੀ ਦੀ, ਗੁਰੂ ਦੀ ਕਦੇ ਯਾਦ ਨਾ ਆਵੇ, ਭੁੱਖ ਨਾ ਲੱਗੇ, ਤੜਫ ਪੈਦਾ ਨਾ ਹੋਵੇ, ਹੁੰਦੀ ਹੈ। ਫਿਰ ਉਹ ਕੀ ਧਰਵਾਸਾ ਦੇ ਲੈਂਦਾ ਆਪਣੇ ਆਪ ਨੂੰ ਵੀ ਮੈਂ ਤਾਂ ਕਲੀ ਪਾਉਣ ਦੀ ਸੇਵਾ ਕਰਦਾ, ਮੈਂ ਤਾਂ ਮੈਟ ਵਸਾਉਣ ਦੀ ਸੇਵਾ ਕਰਦਾ, ਮੈਂ ਜਲ ਛਿੜਕਣ ਦੀ ਸੇਵਾ ਕਰਦਾ, ਮੈਂ ਸੈਂਟ ਲਿਆ ਦਿੰਦਾ, ਮੈਂ ਰੁਮਾਲਾ ਲਿਆ ਦਿੰਦਾ, ਮੈਂ ਚੰਦੋਆ ਚੜਾ। ਇਹ ਗੁਰੂ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਪਾਸੇ ਤੋਂ ਉਹ ਬੰਦਾ ਬਾਣੀ ਨਾਲ ਜੁੜਨਾ, ਬਾਣੀ ਪੜ੍ਹ ਕੇ ਵਿਚਾਰ ਕੇ ਜੀਵਨ 'ਚ ਲੈ ਕੇ ਨਾ ਤਾਂ ਜੁੜਿਆ ਜਾਂਦਾ। ਇਕੱਲਾ ਇਹ ਨਹੀਂ ਹੈਗਾ ਵੀ ਉਹ ਨਗਰ ਕੀਰਤਨ 'ਚ ਆਉਂਦਾ, ਪ੍ਰਭਾਤ ਫੇਰੀਆਂ 'ਚ ਆਉਂਦਾ, ਵੀ ਉਹ ਗੁਰਦੁਆਰੇ ਆਉਂਦਾ, ਗੁਰਦੁਆਰੇ ਪਰਚੀ ਕਟਾਉਂਦਾ, ਇਹਨੂੰ ਗੁਰਬਾਣੀ ਗੁਰੂ ਨਾਲ ਜੁੜਨਾ ਕਹਿੰਦੇ? ਬਿਲਕੁਲ ਨਹੀਂ ਕਹਿੰਦੇ। ਇਹ ਭੁਲੇਖਾ ਕਰਮਕਾਂਡ ਹੈ। ਪਰਚੀ ਤਾਂ ਮਹਿੰਗੀ ਬਲੈਕੀ ਵੱਡੀ ਕਟਾਉਂਦੇ ਆ, ਯਾਦ ਰੱਖਿਓ। ਸੇਵਾ ਜਿਹੜੀ ਹੈ ਉਹ ਸਾਨੂੰ ਸਾਡੇ ਗੁਰੂ ਨੇ ਸਮਝਾਈ ਹੋਈ ਆ। ਗੁਰੂ ਦੀ ਸੇਵਾ ਸਭ ਤੋਂ ਉੱਤਮ ਕਿਹੜੀ ਹੈ? ਸਭ ਤੋਂ ਉੱਤਮ ਸੇਵਾ ਜਿਹੜੀ ਗੁਰੂ ਸਾਹਿਬ ਨੇ ਤੁਹਾਨੂੰ ਦੱਸੀ ਆ ਉਹ ਹੈਗੀ ਹੈ ਗੁਰ ਕੀ ਟਹਿਲ ਗੁਰੂ ਕੀ ਸੇਵਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਹੁਣ ਜੇ ਗੁਰੂ ਦੀ ਆਗਿਆ, ਗੁਰੂ ਦਾ ਹੁਕਮ ਮੈਨੂੰ ਚੰਗਾ ਲੱਗਦਾ, ਅਸਲ ਸੇਵਾ ਹੈ ਜਿਹੜੀ ਸੱਚੀ ਸੇਵਾ ਹੈ, ਜਿਹਨੇ ਸਾਨੂੰ ਕਲ ਕਲੇਸ਼, ਲੜਾਈਆਂ, ਝਗੜਿਆਂ, ਵਿਕਾਰਾਂ, ਬਿਮਾਰੀਆਂ, ਅੰਧ ਵਿਸ਼ਵਾਸਾਂ, ਪਖੰਡਾਂ ਤੋਂ ਬਚਾਉਣਾ ਹੈ। ਇਹ ਸੇਵਾ ਨੇ ਸਾਨੂੰ ਬਚਾਉਣਾ ਹੈ। ਕਿਹੜੀ ਸੇਵਾ ਹੈ? ਗੁਰ ਕੀ ਟਹਿਲ ਗੁਰੂ ਕੀ ਸੇਵਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਭਾਣੀ ਭਾ ਜਾਏ, ਮੈਨੂੰ ਗੁਰੂ ਦਾ ਹੁਕਮ ਚੰਗਾ ਲੱਗਣ ਲੱਗ ਪਏ। ਹੁਣ ਮੈਨੂੰ ਗੁਰੂ ਦਾ ਆਪਾਂ ਦੋ ਹੁਕਮਾਂ ਦੀ ਗੱਲ ਹੀ ਕਰ ਲੈਂਦੇ ਹਾਂ। ਦੱਸੋ ਆਪਾਂ ਝਾੜੂ ਲਾ ਕੇ, ਕਲੀ ਪਾ ਕੇ, ਪੋਚਾ ਲਾ ਕੇ ਜਾਂ ਹੋਰ ਅਡੰਬਰਾਂ ਤੇ ਗੇੜੇ ਖਾ ਕੇ ਘੁੰਮ ਘੁਮਾ ਕੇ ਬਚੇ? ਨਹੀਂ ਬਚੇ ਨਾ ਸਮਾਜ।
ਜੇ ਆਹ ਸੇਵਾ ਕਰਨ ਲੱਗ ਪਈਏ ਵੀ ਗੁਰੂ ਦੀ ਆਗਿਆ ਭਾ ਜੇ ਮੈਨੂੰ, ਇਹ ਤੋਂ ਕਿਵੇਂ ਬਚਾਂਗੇ? ਮੰਨ ਲਓ ਮੈਂ ਨਸ਼ਾ ਕਰਦਾ, ਮੈਨੂੰ ਗੁਰੂ ਦੀ ਆਗਿਆ ਵੀ ਸਿੱਖਾ ਤੂੰ ਨਸ਼ੇ ਨੂੰ ਹੱਥ ਨਹੀਂ ਲਾਉਣਾ। ਜੇ ਮੈਨੂੰ ਆਹ ਸੇਵਾ ਭਾ ਗਈ ਵੀ ਮੈਨੂੰ ਗੁਰੂ ਦਾ ਬਚਨ ਮੰਨਣਾ, ਮੈਂ ਨਹੀਂ ਹੱਥ ਲਾਉਣਾ, ਚਾਹੇ ਮਾਮਾ ਨਾਰਾਜ਼, ਚਾਹੇ ਫੁੱਫੜ ਹੋ ਜੇ, ਚਾਹੇ ਕੋਈ ਹੋ ਜੇ, ਮੈਂ ਬਚ ਜਾਣਾ ਨਾ। ਜਾਂ ਮੰਨ ਲਓ ਅੰਧ ਵਿਸ਼ਵਾਸ ਹੈ ਸਾਡੇ ਅੱਜ ਸਮਾਜ ਦੇ ਅੰਦਰ, ਬੁੱਤ ਪੂਜਾ, ਪ੍ਰੁੱਤ ਪੂਜਾ, ਸਮਾਧ ਪੂਜਾ, ਕਬਰ, ਅਡੰਬਰ, ਪਤਾ ਹੀ ਨਹੀਂ ਕਿੰਨਾ ਕੁਛ ਹੈ। ਮੰਨ ਲਓ ਜੇ ਮੈਨੂੰ ਇਹ ਪਤਾ ਲੱਗ ਗਿਆ ਵੀ ਮੇਰਾ ਗੁਰੂ ਕਹਿੰਦਾ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈਏ। ਮੈਨੂੰ ਤਾਂ ਗੁਰੂ ਆਹ ਕਹਿ ਰਿਹਾ, ਬੁੱਤ ਪੂਜ ਪੂਜ ਹਿੰਦੂ, ਮੈਨੂੰ ਤਾਂ ਗੁਰੂ ਆਹ ਕਹਿ ਰਿਹਾ, ਮੈਨੂੰ ਆਹ ਆਗਿਆ ਨਹੀਂ ਚੰਗੀ ਲੱਗਦੀ। ਸੈਂਟ ਮੈਥੋਂ ਜਿੰਨਾ ਮਰਜ਼ੀ ਮਹਿੰਗਾ ਮੰਗਾ ਲਓ, ਕਲੀ ਮੈਥੋਂ ਜਿੰਨੀ ਮਰਜ਼ੀ ਪਵਾ ਲਓ, ਦਿਨ ਰਾਤ ਪਵਾ ਲਓ, ਜਿੱਦੇ ਭੋਗ ਪੈਣਾ ਅਨਾਊਂਸਮੈਂਟ ਕਰ ਦਿਓ ਮੈਂ ਆ ਜਾਊਂ, ਪਰ ਆਗਿਆ ਭਾਣੀ ਵਾਲੀ ਸੇਵਾ ਇਹ ਤੋਂ ਦੂਰ ਚਲੇ ਗਏ ਨਾ। ਹਾਂ, ਜੇ ਇਹ ਸੇਵਾ ਮੈਨੂੰ ਭਾ ਜਾਏ, ਅਸੀਂ ਅੰਧ ਵਿਸ਼ਵਾਸ ਪਖੰਡਾਂ ਚੋਂ ਸਾਡੇ ਸਮਾਜ ਦੀ ਤਸਵੀਰ ਬਦਲ ਜਾਏਗੀ। ਜਿੱਦੇ ਅਸੀਂ ਸੇਵਾ ਗੁਰੂ ਅਨੁਸਾਰ ਕਰਨ ਲੱਗ ਪਏ, ਗਰੰਟੀ ਹੈ ਵੀ ਸਾਡਾ ਸਮਾਜ ਬਦਲੇਗਾ, ਬਦਲੇਗਾ। ਪਰ ਅਸੀਂ ਗੁਰੂ ਦੇ ਹੁਕਮ ਅਨੁਸਾਰ ਸਾਰੇ ਕਰਮ ਗੁਰੂ ਘਰ ਚੋਂ ਕਰੀਏ, ਫੇਰ ਨਹੀਂ ਨਹੀਂ ਜਿੰਨਾ ਚਿਰ ਮਨ ਮਰਜ਼ੀ ਕਰਦੇ। ਇਸ ਕਰਕੇ ਸਤਿਗੁਰ ਕੀ ਸੇਵਾ ਕਿਹੜੀ ਹੈ? ਜਿਤ ਸਤਿਗੁਰ ਕਾ ਮਨ ਮੰਨੇ। ਜਿਹੜਾ ਗੁਰੂ ਆਗਿਆ ਦਿੰਦਾ, ਗੁਰੂ ਪ੍ਰਵਾਨ ਕਰਦਾ, ਉਹ ਸੇਵਾ ਸਫਲੀ ਹੈ। ਸਾਡੇ ਕੀਤੇ ਡਰਾਮੇ ਵਿਖਾਵਿਆਂ ਨੂੰ ਗੁਰੂ ਪ੍ਰਵਾਨ ਨਹੀਂ ਕਰਦਾ। ਇਸ ਕਰਕੇ ਅਸੀਂ ਵਿਖਾਵੇ ਦੀ ਨਹੀਂ, ਗੁਰੂ ਦਾ ਹੁਕਮ ਮੰਨਣ ਦੀ ਸੇਵਾ ਕਰਨੀ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਵੀ ਦੱਸਣਾ ਵੀ ਸੇਵਾ ਸਾਨੂੰ ਗੁਰੂ ਗ੍ਰੰਥ ਸਾਹਿਬ ਕਿਹੜੀ ਦੱਸ ਰਿਹਾ, ਮੇਰੇ ਵਰਗਾ ਬਾਬਾ ਪਖੰਡੀ ਉਹ ਕੀ ਦੱਸ ਕੇ ਸਾਨੂੰ ਕਿਹੜੇ ਪਾਸੇ ਤੋਰ ਰਿਹਾ, ਇਹ ਚੋਂ ਸਹੀ ਕਿਹੜਾ ਤੇ ਗਲਤ ਕਿਹੜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।